ਨਸ਼ਾ ਮੁਕਤ ਬਣਾਉਣ ਦੇ ਮਕਸਦ ਨੂੰ ਲੈ ਕੇ ਜਗਰਾਓਂ ਦੇ ਐਸਐਸਪੀ ਨਵਨੀਤ ਸਿੰਘ ਬੈਂਸ ਨੇ ਵੀਹ ਪਿੰਡਾਂ ਦੇ ਸਰਪੰਚਾਂ ਸਮੇਤ ਆਮ ਲੋਕਾਂ ਤੋਂ ਸਹਿਯੋਗ ਮੰਗਿਆ ਤੇ ਇਸ ਸੰਬੰਧੀ ਸਿਟੀ ਪੈਲੇਸ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਜਗਰਾਓਂ ਪੁਲਿਸ ਦੇ ਸਾਰੇ ਅਧਿਕਾਰੀਆਂ ਸਮੇਤ ਆਮ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਸ਼ਾਮਿਲ ਹੋਏ। ਇਸ ਸੰਬੰਧੀ ਸਾਡੇ ਰਿਪੋਰਟਰ ਹੇਮਰਾਜ ਬੱਬਰ ਨੇ ਦੇ ਨਾਲ ਕੀ ਗੱਲਬਾਤ ਕੀਤੀ। ਐਸਐਸਪੀ ਜਗਰਾਓਂ ਨੇ ਕਿਹਾ ਕਿ ਉਹ ਆਮ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰ ਸਕਦੇ ਨੇ ਤੇ ਆਪਣੇ ਆਪਣੇ ਇਲਾਕੇ ਦੇ ਵਿੱਚ ਨਸ਼ਿਆਂ ਸੰਬੰਧੀ ਹੋਣ ਵਾਲੀਆਂ ਗਤੀਵਿਧੀਆਂ ਬਾਰੇ ਲੋਕ ਜੋ ਵੀ ਸੂਚਨਾ ਪੁਲਿਸ ਨੂੰ ਦੇਣਗੇ, ਉਹਨਾਂ ਲੋਕਾਂ ਦੇ ਨਾਮ ਨੂੰ ਪੂਰੀ ਤਰ੍ਹਾਂ ਗੁਪਤ ਰੱਖਿਆ ਜਾਵੇਗਾ ਤੇ ਨਸ਼ਿਆਂ ਦਾ ਕੰਮ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ।
ਜਗਰਾਓਂ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਕਰਨ ਨੂੰ ਲੈ ਕੇ ਜਗਰਾਓਂ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਅਤੇ ਅੱਜ ਇਸੇ ਮਕਸਦ ਨੂੰ ਲੈ ਕੇ ਜਗਰਾਓਂ ਦੇ ਸਿਟੀ ਪੈਲੇਸ ਦੇ ਵਿੱਚ ਇੱਕ ਖਾਸ ਪ੍ਰੋਗਰਾਮ ਕੀਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਤੇ ਆਮ ਲੋਕਾਂ ਨੂੰ ਬੁਲਾ ਕੇ ਨਸ਼ਿਆਂ ਤੋਂ ਜਾਗਰੂਕ ਕਰਾ ਕੇ ਨਸ਼ਾ ਤਸਕਰਾਂ ਨੂੰ ਫੜਾਉਣ ਲਈ ਪੁਲਿਸ ਨੇ ਉਹਨਾਂ ਦੀ ਹੈਲਪ ਵੀ ਮੰਗੀ। ਅਤੇ ਇਸ ਗੱਲਬਾਤ ਨੂੰ ਕਰਨ ਲਈ ਸਾਡੇ ਨਾਲ ਮੌਜੂਦ ਨੇ ਜਗਰਾਓਂ ਦੇ ਐਸਐਸਪੀ ਸਰਦਾਰ ਨਵਨੀਤ ਸਿੰਘ ਬੈਂਸ। ਆਓ ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਦੀ ਇਸ ਪ੍ਰੋਗਰਾਮ ਦਾ ਕੀ ਮਕਸਦ ਸੀ। ਸਰ।
ਹਾਂਜੀ ਜੀ, ਅੱਜ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਿਸ਼ਨ ਸੰਪਰਕ ਦੇ ਤਹਿਤ ਜਗਰਾਉਂ ਦੇ ਵਿੱਚ ਇੱਕ ਪਬਲਿਕ ਮੀਟਿੰਗ ਕਰਾਈ ਗਈ ਹੈ। ਪਬਲਿਕ ਮੀਟਿੰਗ ਦੇ ਵਿੱਚ ਪੁਲਿਸ ਦੇ ਰਿਲੇਟਡ ਜੋ ਵੀ ਟੌਪਿਕਸ ਹੈ, ਇਨਕਲੂਡਿੰਗ ਨਸ਼ੇ ਦਾ ਟੌਪਿਕ, ਟ੍ਰੈਫਿਕ ਦਾ ਟੌਪਿਕ, ਸਪੋਰਟਸ ਦਾ ਟੌਪਿਕ, ਸਾਈਬਰ ਸਿਕਿਉਰਿਟੀ, ਇਹਨਾਂ ਸਾਰਿਆਂ ਦੇ ਉੱਤੇ ਜਿਹੜੀ ਹੈ ਪੰਚਾਇਤਾਂ ਦੇ ਨਾਲ ਤੇ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ, ਉਹਨਾਂ ਦਾ ਸਹਿਯੋਗ ਮੰਗਿਆ ਗਿਆ, ਉਹਨਾਂ ਤੋਂ ਫੀਡਬੈਕ ਲਿਆ ਗਿਆ ਤੇ ਹੋਰ ਆਪਾਂ ਕਿਸ ਤਰ੍ਹਾਂ ਪੁਲਿਸ ਦੀ ਪਰਫਾਰਮੈਂਸ ਨੂੰ ਵਧੀਆ ਕਰ ਸਕਦੇ, ਉਹਨਾਂ ਬਾਰੇ ਰਾਏ ਲਈ ਗਈ।
ਸਰ, ਜਗਰਾਉਂ ਇਲਾਕੇ ਦੇ ਵਿੱਚ ਬਹੁਤ ਏਰੀਏ ਇਹੋ ਜਿਹੇ ਹੈਗੇ ਨੇ, ਸਲਮ ਏਰੀਏ ਵੀ ਨੇ, ਜਿੱਥੇ ਕਿ ਮਤਲਬ ਨਸ਼ਾ ਕਾਫੀ ਜ਼ਿਆਦਾ ਤਾਦਾਦ 'ਚ ਵਿਕਦਾ ਵੀ ਹੈ ਤੇ ਪੁਲਿਸ ਵੱਲੋਂ ਐਕਟੀਵਿਟੀ ਕਰਕੇ ਕੁਝ ਨਸ਼ਾ ਤਸਕਰਾਂ ਨੂੰ ਫੜਿਆ ਵੀ ਜਾਂਦਾ, ਪਰ ਫਿਰ ਵੀ ਨਸ਼ਾ ਰੈਗੂਲਰ ਵਿਕ ਰਿਹਾ। ਪਿੰਡਾਂ ਦੇ ਵਿੱਚੋਂ ਲੋਕਾਂ ਦੀਆਂ ਬੜੀਆਂ ਕੰਪਲੇਂਟਾਂ ਆਉਂਦੀਆਂ ਨੇ ਜੀ, ਉਹਨੂੰ ਲੈ ਕੇ ਹੁਣ ਕੁਝ ਹੈ ਕੋਈ ਖਾਸ ਪਲਾਨਿੰਗ ਜੀ?
ਜੀ, ਇਸੀ ਕਰਕੇ ਹੀ ਇਹ ਮੀਟਿੰਗ ਰੱਖੀ ਗਈ ਸੀਗੀ। ਮੀਟਿੰਗ ਦੇ ਵਿੱਚ ਜੋ ਗੱਲਬਾਤ ਹੋਈ ਹੈ, ਉਹਦੇ ਵਿੱਚ ਇਹ ਪਤਾ ਲੱਗਿਆ ਕਿ ਕੁਝ ਏਰੀਆਜ਼ ਦੇ ਵਿੱਚ ਤਾਂ ਨਸ਼ਾ ਬਹੁਤ ਘਟ ਗਿਆ ਹੈਗਾ, ਜੋ ਸਰਪੰਚਾਂ ਨੇ ਸਰਪੰਚਸ ਨੇ ਆਪਣੀ ਫੀਡਬੈਕ ਦਿੱਤੀ ਹੈ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੈਗੇ ਹੋ, ਕੁਝ ਇਹੋ ਜਿਹੇ ਅਜੇ ਪਾਕਟਸ ਹੈਗੇ ਆ ਜਿੱਥੇ ਅਜੇ ਵੀ ਇਸ ਚੀਜ਼ ਦੀ ਸ਼ਿਕਾਇਤ ਹੈਗੀ ਹੈ। ਉਹ ਪਾਕਟਸ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਤੇ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ।
ਜਿਸ ਤਰ੍ਹਾਂ ਸਰ ਪੰਜਾਬ ਸਰਕਾਰ ਵੀ ਪੂਰੀ ਤਰ੍ਹਾਂ ਇਸ ਕੰਮ ਨੂੰ ਲੈ ਕੇ ਪੂਰੀ ਐਕਟੀਵਿਟੀਜ਼ ਕਰ ਰਹੀ ਹੈ ਔਰ ਬਕਾਇਦਾ ਇੰਸਟਰਕਸ਼ਨ ਜਾਰੀ ਕਰ ਰਹੀ ਹੈ ਵੀ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਵੀ ਸੀਜ਼ ਕੀਤੀਆਂ ਜਾਣਗੀਆਂ। ਆਪਣੇ ਏਰੀਆ ਦੇ ਵਿੱਚ ਕੁਛ ਇਦਾਂ ਦੀ ਐਕਟੀਵਿਟੀ ਕੀਤੀ ਗਈ ਹੈ ਜੀ?
ਬਿਲਕੁਲ ਜੀ, ਆਪਣੇ ਏਰੀਆ ਦੇ ਵਿੱਚ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਜਿਹਦੇ ਆਪਾਂ ਅੰਕੜੇ ਦੇਖੀਏ ਤਾਂ ਤਕਰੀਬਨ ਪਚੱਤਰ ਸਾਡੇ ਜਿਹੜੇ ਨਸ਼ਾ ਸਮਗਲਰ ਹੈ, ਉਹਨਾਂ ਦੀ ਪ੍ਰਾਪਰਟੀਆਂ ਅਟੈਚ ਕਰਾ ਚੁੱਕੇ ਹੈਗੇ ਆ। ਤਕਰੀਬਨ ਅਠੱਤੀ ਕਰੋੜ ਦੀਆਂ ਪ੍ਰਾਪਰਟੀਆਂ ਅਟੈਚ ਹੋ ਚੁੱਕੀਆਂ ਹੈਗੀਆਂ ਤੇ ਆਪਾਂ ਹੋਰ ਵੀ ਜੋ ਹੈਗੇ ਨਸ਼ਾ ਤਸਕਰ, ਜਿਨ੍ਹਾਂ ਨੇ ਨਸ਼ਾ ਵੇਚ ਕੇ ਆਪਣੀ ਪ੍ਰਾਪਰਟੀ ਬਣਾਈ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾ ਰਹੀ ਹੈ।
ਸਰ, ਅੱਜ ਵੀ ਇੱਥੇ ਆਪਣੇ ਮੌਕੇ ਤੇ ਤਕਰੀਬਨ ਵੀਹ ਪਿੰਡਾਂ ਤੋਂ ਵੱਧ ਸਰਪੰਚ ਔਰ ਪੰਚਾਇਤ ਮੈਂਬਰਾਂ ਦੇ ਨਾਲ ਨਾਲ ਆਮ ਲੋਕ ਵੀ ਵੱਡੀ ਗਿਣਤੀ 'ਚ ਸੀਗੇ। ਜੇ ਇਹ ਸਾਰੇ ਮਿਲ ਕੇ ਆਪਣੀ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਉਮੀਦ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੱਡੀ ਐਕਟੀਵਿਟੀ ਆਪਾਂ ਹੋਰ ਅਚੀਵ ਕਰ ਸਕਦੇ ਹਾਂ ਜੀ।
ਬਿਲਕੁਲ ਜੀ, ਜਿਸ ਤਰ੍ਹਾਂ ਅੱਜ ਮੀਟਿੰਗ ਹੋਈ ਹੈਗੀ, ਉਹਦੇ ਵਿੱਚ ਸਾਨੂੰ ਬਹੁਤ ਪੋਜ਼ਿਟਿਵ ਰਿਸਪਾਂਸ ਮਿਲਿਆ।
ਜੋ ਨਵੇਂ ਪੰਚਾਇਤਸ ਹੈਗੀ, ਸਰਪੰਚਸ ਹੈਗੇ ਆ, ਉਹ ਆਪਣੇ ਏਰੀਆ ਨੂੰ ਡਰੱਗ ਫ੍ਰੀ ਬਣਾਉਣਾ ਚਾਹੁੰਦੇ ਹੈਗੇ ਆ ਤੇ ਪੁਲਿਸ ਉਹਨਾਂ ਦੇ ਨਾਲ ਬਿਲਕੁਲ ਸਹਿਯੋਗ ਕਰ ਰਹੀ ਹੈਗੀ ਹੈ। ਇਹਦੇ ਵਿੱਚ ਸਾਨੂੰ ਇੱਕ ਹੋਰ ਚੀਜ਼ ਜੋ ਆਪਾਂ ਸਪੈਸ਼ਲੀ ਮੰਗ ਕਰਦੇ ਹਾਂ ਕਿ ਸਰਪੰਚਸ ਤੋਂ ਕਿ ਉਹ ਆਪਣੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਸੀਸੀਟੀਵੀ ਕੈਮਰਾਜ਼ ਲਵਾਉਣ। ਜਿੰਨੇ ਸੀਸੀਟੀਵੀ ਕੈਮਰਾਜ਼ ਤੁਹਾਡੇ ਏਰੀਆ ਦਾ ਪੰਚਾਇਤ 'ਚ ਹੋਣਗੇ, ਪਿੰਡ 'ਚ ਹੋਣਗੇ, ਓਨਾ ਹੀ ਕ੍ਰਾਈਮ ਘਟੇਗਾ। ਇਹ ਗੁਰਮੰਤਰ ਆਪਾਂ ਦਿੱਤਾ ਹੈਗਾ ਤੇ ਉਮੀਦ ਹੈਗੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕ੍ਰਾਈਮ ਨੂੰ ਪੂਰੀ ਤਰ੍ਹਾਂ ਖਤਮ ਕਰ ਸਕਾਂਗੇ।
ਸੋ ਦੇਖਿਆ ਤੁਸੀਂ, ਆਪਾਂ ਨੂੰ ਪੂਰੀ ਤਰ੍ਹਾਂ ਐਸਐਸਪੀ ਨਵਨੀਤ ਸਿੰਘ ਬੈਂਸ ਨੇ ਜਾਣਕਾਰੀ ਦਿੱਤੀ ਹੈ ਕਿ ਜੇਕਰ ਉਹ ਪੁਲਿਸ ਦਾ ਸਹਿਯੋਗ ਕਰੇਗੀ ਜਨਤਾ, ਤਾਂ ਜਿਹੜਾ ਆਪਣਾ ਏਰੀਆ ਉਹ ਪੂਰੀ ਤਰ੍ਹਾਂ ਡਰੱਗ ਮੁਕਤ ਹੋ ਸਕਦਾ ਹੈ ਤੇ ਜਿਸ ਕੰਮ ਨੂੰ ਲੈ ਕੇ ਪੁਲਿਸ ਆਪਣੀ ਐਕਟੀਵਿਟੀ ਨੂੰ ਪੂਰੀ ਤੇਜ਼ ਕਰ ਰਹੀ ਹੈ, ਉਸ ਐਕਟੀਵਿਟੀ ਨੂੰ ਇਹ ਸਫਲ ਬਣਾਉਣ ਲਈ ਜੋ ਇਹ ਗੁਰਮੰਤਰ ਹੈ, ਬਹੁਤ ਵੱਡਾ ਇੱਕ ਵਰਦਾਨ ਸਾਬਿਤ ਹੋਵੇਗਾ। ਆਪਣੇ ਸਾਥੀ ਰਣਜੀਤ ਬਾਂਸਲ ਦੇ ਨਾਲ ਹੇਮਰਾਜ ਬੱਬਰ, India news, Jagraon.